ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Azad Soch। ਗੱਲ ਕਰਾਂਗੇ ਹੜ੍ਹ ਪ੍ਰਭਾਵਿਤ ਖੇਤਰ ਨੂੰ ਲੈ ਕੇ, ਕਿਉਂਕਿ ਜਦੋਂ ਹੜ੍ਹ ਆਏ ਸੀ ਤਾਂ ਫਿਰ ਜਿਹੜੇ ਇਲਾਕੇ ਦੇ ਵਿੱਚ ਹੜ੍ਹ ਦੀ ਮਾਰ ਪਈ, ਉੱਥੇ ਕਿਸਾਨਾਂ ਦਾ ਸਭ ਕੁਝ ਤਬਾਹ ਹੋ ਗਿਆ, ਲੋਕ ਘਰਾਂ ਤੋਂ ਬੇਘਰ ਹੋ ਗਏ। ਪਰ ਇਸ ਮੁਸੀਬਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਹਮੇਸ਼ਾ ਲੋਕਾਂ ਦਾ ਸਾਥ ਦਿੱਤਾ ਤੇ ਲੋਕਾਂ ਦੀ ਹਰ ਮਦਦ ਉਸ ਵਕਤ ਵੀ ਕੀਤੀ ਗਈ, ਜਿਸ ਤੋਂ ਬਾਅਦ ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਵਿੱਚ ਕਈ ਘਰਾਂ ਦੇ ਜਿਨ੍ਹਾਂ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਉਹਨਾਂ ਨੂੰ ਦੇਖਦੇ ਹੋਏ 30,000 ਤੋਂ ਵੱਧ ਜਿਹੜੇ ਘਰ ਨੇ, ਉਹਨਾਂ ਨੂੰ ਲੈ ਕੇ 377 ਕਰੋੜ ਰੁਪਏ ਦੀ ਜਿਹੜੀ ਕਿ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਜਿਹੜੇ ਲੋਕਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ, ਉਹ ਮੁੜ ਤੋਂ ਆਪਣੇ ਘਰ ਜਿਹੜੇ ਕਿ ਬਣਾਉਣਗੇ। ਇਸ ਦੇ ਚੱਲਦੇ ਲੋਕਾਂ ਦੀ ਮਦਦ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ। ਸੀਐਮ ਭਗਵੰਤ ਮਾਨ ਨੇ ਇਸ ਮਾਮਲੇ ਲੈ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲਗਾਤਾਰ ਉਸ ਵਕਤ ਵੀ ਜਿਹੜਾ ਦੌਰਾ ਕੀਤਾ ਗਿਆ ਸੀ, ਉਹਨਾਂ ਦੀ ਬਾਂਹ ਫੜੀ ਗਈ ਸੀ ਤੇ ਹੁਣ ਜਿਹੜੇ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਮੁੜ ਤੋਂ ਉਹਨਾਂ ਦੇ ਘਰ ਉਸਾਰੇ ਜਾਣਗੇ, ਉਹਨਾਂ ਦਾ ਰਹਿਣ ਬਸੇਰਾ ਬਣਾਇਆ ਜਾਵੇਗਾ ਤੇ ਪੰਜਾਬ ਸਰਕਾਰ ਹਮੇਸ਼ਾ ਇਹਨਾਂ ਲੋਕਾਂ ਦੇ ਨਾਲ ਖੜੀ ਹੈ। ਆਓ ਦੇਖਦੇ।
ਅੱਜ 30,000 ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਹਾਂ। 377 ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। 1,20,000 ਰੁਪਈਆ ਇੱਕ ਘਰ ਦਾ, ਜਿਹਦੇ 'ਚ ਪਹਿਲਾਂ ਘੱਟ ਕਿਸ਼ਤ ਹੁੰਦੀ ਸੀ ਸ਼ੁਰੂ ਵੇਲੇ, ਅਸੀਂ ਉਹਨੂੰ 70,000 ਕਰਤਾ ਕਿ 70,000 ਪਹਿਲਾਂ ਦਿਓ ਤਾਂ ਕਿ ਸ਼ੁਰੂਆਤ ਹੋਵੇ, ਬਾਕੀ ਦੋ ਕਿਸ਼ਤਾਂ 'ਚ 50,000 ਰੁਪਈਆ, 2 ਲੱਖ ਤੱਕ ਵੀ ਦਿੱਤਾ ਘਰਾਂ 'ਚ। ਟੋਟਲ 30,000 ਚੋਂ 8,056 ਘਰ, 8,056 ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਉਹ ਕਹਿੰਦੇ, ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ मुद्दत लग जाती है एक घर बनाने में, मुद्दत लग जाती है एक घर बनाने में, तुमको बिल्कुल भी तरस नहीं आता बस्तियां जलाने में। ਕੁਝ ਇਹੋ ਜਿਹੇ ਵੀ ਨੇ ਰਾਜਨੀਤਿਕ ਲੋਕ ਜਿਹੜੇ ਲੋਕਾਂ ਦੇ ਘਰਾਂ 'ਚ ਅੱਗਾਂ ਲਾਉਂਦੇ ਆ, ਭੜਕਾਉਂਦੇ ਆ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਦੰਗੇ ਕਰਾਉਂਦੇ ਆ।
ਉਹਨਾਂ ਦੀ ਰਾਜਨੀਤੀ ਅੱਗਾਂ ਨਾਲ ਚੱਲਦੀ ਹੈ, ਉਹਨਾਂ ਦੀ ਰਾਜਨੀਤੀ ਲਹਿੰਦੀਆਂ ਪੱਗਾਂ ਨਾਲ ਚੱਲਦੀ ਹੈ। ਸਾਡੀ ਰਾਜਨੀਤੀ ਕੰਮਾਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਪੜ੍ਹਾਈਆਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਵਧੀਆ ਮੁਹੱਲਾ ਕਲੀਨਿਕ, ਹਸਪਤਾਲ ਤੇ ਦਵਾਈਆਂ ਨਾਲ ਚੱਲਦੀ ਹੈ। ਅਸੀਂ ਉਹ ਨਹੀਂ ਹੈਗੇ ਜੀ, ਅਸੀਂ ਲੜਾਉਣ ਵਾਲੇ ਨਹੀਂ ਹੈਗੇ, ਅਸੀਂ ਤਾਂ ਪੜ੍ਹਾਉਣ ਵਾਲੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਹਜ਼ਾਰਾਂ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ, ਪੇਪਰ ਕਿਵੇਂ ਦੇਣਗੇ ਉਹ? ਫਸਟ ਸੈਕੰਡ ਉਹਨਾਂ ਚੋਂ ਵੀ ਆਉਣਾ ਸੀ, ਹੁਣ ਜਦੋਂ ਪੜ੍ਹਨ ਵਾਸਤੇ ਕਿਤਾਬਾਂ ਹੀ ਹੈ ਨਹੀਂ, ਉਹ ਤਾਂ ਬਾਹਰ ਬੈਠੇ ਪੁਲ ਤੇ, ਉਹ ਤਾਂ ਤੰਬੂਆਂ 'ਚ ਬੈਠੇ ਆ ਬਾਹਰ, ਉਹ ਕਿਵੇਂ ਪੜ੍ਹਨਗੇ? ਸੋ ਅਸੀਂ ਉਹਨਾਂ ਦੀਆਂ ਕਿਤਾਬਾਂ ਦਾ, ਵਰਦੀਆਂ ਦਾ, ਬਸਤਿਆਂ ਦਾ, ਸਕੂਲਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਨੂੰ ਪੇਪਰ ਦੇਣ ਦੇ ਬਰਾਬਰ ਮੌਕੇ ਮਿਲਣਗੇ। ਅਸੀਂ ਖੇਡ ਗਰਾਊਂਡ ਜਿਹੜੇ ਨੇ, ਟੋਟਲ ਜਿਹੜਾ 194 ਖੇਡ ਗਰਾਊਂਡ ਕੱਲੇ ਗੁਰਦਾਸਪੁਰ ਜ਼ਿਲ੍ਹੇ 'ਚ, ਜਿਹਦੇ ਚੋਂ 23 ਕੱਲੇ ਨਮੂਨੇ ਦੇ ਖੇਡ ਗਰਾਊਂਡ ਕਹਿੰਦਾ ਮੈਂ, ਜਿੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਟਰੈਕ ਵੀ ਹੋਊਗਾ, ਵਾਲੀਬਾਲ ਦਾ ਗਰਾਊਂਡ ਵੀ ਹੋਊਗਾ, ਫੁੱਟਬਾਲ ਦਾ ਵੀ ਹੋਊਗਾ, ਉਹ 'ਚ ਇੰਡੋਰ ਵੀ ਹੋਣਗੇ, ਗੇਮਾਂ ਦੇ ਜਿਹੜੇ ਗਰਾਊਂਡ ਹੋਣਗੇ। 23 ਕੱਲੇ ਡੇਰਾ ਬਾਬਾ ਨਾਨਕ ਹਲਕੇ 'ਚ ਨੇ, 194 ਗੁਰਦਾਸਪੁਰ ਜ਼ਿਲ੍ਹੇ 'ਚ ਨੇ। ਅੱਜ ਗੁਰਦਾਸਪੁਰ 8056 ਘਰ ਗੁਰਦਾਸਪੁਰ ਦੇ, ਫਾਜ਼ਿਲਕਾ ਦੇ 4230, ਅੰਮ੍ਰਿਤਸਰ ਸਾਹਿਬ ਦੇ 2687 ਘਰ ਜਿਹੜੇ ਹੜ੍ਹਾਂ 'ਚ ਢਹੇ, ਮੈਂ ਉਹਨਾਂ ਦੀ ਗਿਣਤੀ ਦੱਸ ਰਿਹਾ। ਤਰਨਤਾਰਨ 'ਚ 2447, ਜਲੰਧਰ 2067, ਮਾਨਸਾ 1780, ਫਿਰੋਜ਼ਪੁਰ 1602 ਘਰ, ਲੁਧਿਆਣਾ 1558, ਬਰਨਾਲਾ 155, ਬਠਿੰਡਾ 927, ਫਰੀਦਕੋਟ 105, ਫਤਿਹਗੜ੍ਹ ਸਾਹਿਬ 155, ਹੁਸ਼ਿਆਰਪੁਰ 850, ਕਪੂਰਥਲਾ 1199, ਮਲੇਰਕੋਟਲਾ 160, ਮੋਗਾ 176, ਮੁਕਤਸਰ 218, ਨਵਾਂ ਸ਼ਹਿਰ 429, ਪਠਾਨਕੋਟ 1134, ਪਟਿਆਲਾ 378, ਰੂਪਨਗਰ 214, ਸੰਗਰੂਰ 585 ਤੇ ਮੋਹਾਲੀ 329 ਘਰਾਂ ਦਾ ਮੁਆਵਜ਼ਾ ਅੱਜ ਤੋਂ ਦੇਣਾ ਸ਼ੁਰੂ ਹੋ ਚੁੱਕਿਆ ਜੀ। ਇਹ ਲਿਸਟ ਮੈਂ ਜਾਰੀ ਕਰ ਦੂੰਗਾ, ਮੀਡੀਆ ਵਾਲੇ ਵੀਰ ਜਿਹੜੇ ਨੇ ਉਹ ਵੀ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੈਣ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਅੱਜ ਉਹ ਅਰਜ਼ੀਆਂ ਮਨਜ਼ੂਰ ਕਰਕੇ ਲੋਕਾਂ ਨੂੰ ਮੈਂ ਸਿੰਬੋਲਿਕ ਤੌਰ ਤੇ 25-30 ਅਰਜ਼ੀਆਂ ਜਿਹੜੀਆਂ ਉਹ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਾਵਾਂ, ਕਿਉਂਕਿ ਘਰ ਤਾਂ ਮਾਂ ਹੀ ਬਣਾਉਂਦੀ ਹੈ ਨਾ, ਮਕਾਨ ਬੰਦੇ ਬਣਾਉਂਦੇ ਆ, ਉਹਨੂੰ ਘਰ ਮਾਂ ਬਣਾਉਂਦੀ ਹੈ।
ਉਹਨੂੰ ਸਜਾਉਂਦੀ ਹੈ, ਉਹ ਚ ਆਪਣੀਆਂ ਸੱਧਰਾਂ ਦੇ ਦੀਵੇ ਜਗਾਉਂਦੀ ਹੈ। ਸੋ ਮਾਵਾਂ ਬਹੁਤ ਧੰਨਵਾਦ ਕਰ ਰਹੀਆਂ ਸੀ। ਇਹ ਆਸ਼ੀਰਵਾਦ ਹੈ ਜੀ ਜਿਹੜਾ ਸਾਨੂੰ ਲਈ ਫਿਰਦਾ ਹੈ, ਇਹ ਆਸ਼ੀਰਵਾਦ ਹੈ ਜਿਹੜਾ ਸਾਡੇ ਆਲੇ ਦੁਆਲੇ ਕਵਚ ਬਣ ਕੇ ਸਾਨੂੰ ਆ ਜਿਹੜੇ ਆ ਨਿੰਦਿਆ ਚੁਗਲੀਆਂ ਜਿਹੀਆਂ ਕਰਨ ਵਾਲੇ ਉਹਨਾਂ ਤੋਂ ਬਚਾਉਂਦਾ ਹੈ।
ਸੋ ਦੱਸ ਦਈਏ ਕਿ ਹੜ੍ਹਾਂ ਦੇ ਕਰਕੇ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਤੱਕ ਤਬਾਹ ਹੋ ਗਈਆਂ। ਇਸ ਕਦਰ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ। ਪਰ ਇਸ ਨੁਕਸਾਨ ਦੇ ਵਿੱਚ, ਇਸ ਸਮੱਸਿਆ ਦੇ ਵਿੱਚ ਤੇ ਅਜਿਹੇ ਹਾਲਾਤਾਂ ਦੇ ਵਿੱਚ ਹਮੇਸ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦਾ ਸਾਥ ਦਿੱਤਾ ਤੇ ਹੁਣ ਵੀ ਲਗਾਤਾਰ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ। Bureau report, Azad Soch.